ਜੀ। ਅਸੀਂ ਲੜਦੇ ਅੱਗੇ ਪਿੰਡਾਂ 'ਚ ਵੋਟਾਂ ਪਿੱਛੇ, ਮੇਰੀ ਫਲਾਨੇ ਨੂੰ ਪਾਵਾਂਗੇ, ਧਮਕੇ ਨੂੰ। ਅਸੀਂ ਹੁਣ ਚੁੱਪਚਾਪ ਬੈਠੇ ਆਂ, ਜਿੱਥੇ ਪਾਉਣੀ ਆ ਉੱਥੇ ਪਾ ਦਾਂਗੇ।
ਠੀਕ ਹੈ। ਅੱਛਾ, ਮੁੱਖ ਮੰਤਰੀ ਦੀ ਆਪਾਂ ਗੱਲ ਕਰੀਏ, ਸਭ ਤੋਂ ਵੱਡਾ ਉਹਦਾ ਮੁੱਖ ਮੰਤਰੀ ਦਾ ਹੁੰਦਾ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਸੀਗੇ, ਚਰਨਜੀਤ ਸਿੰਘ ਚੰਨੀ ਉਦੋਂ ਬਾਅਦ ਬਣੇ, ਹੁਣ Bhagwant Mann ਬਣੇ। ਆਪਾਂ ਪਿਛਲੇ ਤਿੰਨਾਂ ਦੀ ਗੱਲ ਕਰੀਏ, Bhagwant Mann 'ਚ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਵਧੀਆ ਲੱਗੀਆਂ ਵੀ ਬਤੌਰ ਮੁੱਖ ਮੰਤਰੀ ਵੀ ਇਹ ਤਾਂ ਯਾਰ ਪਹਿਲਾਂ ਚੀਜ਼ਾਂ ਹੁੰਦੀਆਂ ਹੀ ਨਹੀਂ ਸੀ ਜੋ ਇਹ ਕਰ ਰਿਹਾ?
ਬਹੁਤ ਵਧੀਆ ਮੁੱਖ ਮੰਤਰੀ ਹੈ ਜੀ, ਬਹੁਤ ਚੰਗੇ ਸੁਭਾਅ ਦਾ ਮੁੱਖ ਮੰਤਰੀ ਹੈ। ਸਾਨੂੰ ਤਾਂ ਬਹੁਤ ਚੰਗਾ ਲੱਗਾ ਇਹ। ਆਮ ਘਰਾਂ ਦਾ ਮੁੰਡਾ ਹੈ, ਬਹੁਤ ਚੰਗਾ ਹੈ, ਗਰੀਬੀ ਅਮੀਰੀ ਨੂੰ ਜਾਣਦਾ ਹੈ ਵੀ ਗਰੀਬੀ ਐ ਹੁੰਦੀ ਹੈ, ਅਮੀਰੀ ਐ ਹੁੰਦੀ ਹੈ। ਇਹ ਸਾਰੇ ਰਾਹਾਂ ਵਿੱਚ ਦੀ ਲੰਘਿਆ ਜੀ, ਤਾਂ ਇਹਨੂੰ ਦੁੱਖ ਦਾ ਪਤਾ ਜੀ, ਤਾਂ ਲੋਕਾਂ ਦੇ ਕੰਮ ਕਰਦਾ ਹੈ। ਬਹੁਤ ਵਧੀਆ ਕੰਮ ਕਰਿਆ ਜੀ।
ਤੇ ਉਵੇਂ ਵੋਟਾਂ ਵੇਲੇ ਜਿਸ ਤਰ੍ਹਾਂ ਦੇ ਨਾਲ ਲੀਡਰ ਲਗਾਤਾਰ ਅਸੀਂ ਦੇਖਦੇ ਹਾਂ ਵਿਚਰ ਰਹੇ ਆ ਲੋਕਾਂ ਦੇ ਵਿੱਚ, ਵੋਟਾਂ ਵੇਲੇ ਤੇ ਜਿੱਤਣ ਤੋਂ ਬਾਅਦ ਜਿਹੜਾ ਉਹ ਕਿਵੇਂ ਦਾ ਫਰਕ ਤੁਸੀਂ ਵੇਖਦੇ ਹੋ? ਲੱਗਦਾ ਵੀ ਉਦੋਂ ਨਿਗਾਹ ਬਦਲ ਜਾਂਦੀ ਇਹਨਾਂ ਦੀ?
ਉਦੋਂ ਨਿਗਾਹ ਤਾਂ ਬਦਲ ਜਾਂਦੀ ਹੈ ਜੀ, ਜੇ ਉਨੀ ਅੱਖੀ ਰਹਿਣ ਤਾਂ ਫਿਰ ਚੰਗਾ ਸਮਝਦਾ। ਜਿਵੇਂ ਅਸੀਂ Bhagwant Mann ਦੀ ਸਰਕਾਰ ਨੂੰ ਚੰਗਾ ਗਿਣਦੇ ਹਾਂ, ਇਹਨੇ ਚੰਗੇ ਕੰਮ ਕਰੇ ਆ ਜੀ, ਜ਼ਿਮੀਂਦਾਰਾਂ ਦੇ ਹੱਕ 'ਚ ਕਰੇ ਆ। ਲਾਈਟ ਲੂਟ ਦਿੱਤੀ, ਲਾਈਟ ਮਾਫ ਵੀ ਕਰੀ, ਜਿੰਨਾ ਕੁ ਹੋ ਸਕਦਾ ਵਿਚਾਰਾ ਕਰੀ ਜਾਂਦਾ। ਸਾਨੂੰ ਤਾਂ ਚੰਗਾ ਹੀ ਇਹ ਲੱਗਿਆ।
ਤਹਿਸੀਲਾਂ 'ਚ ਕੰਮ ਵਧੀਆ ਹੋਣ ਲੱਗ ਗਏ, ਤਹਿਸੀਲਾਂ 'ਚ ਜੀ। ਹਾਂ, ਤਹਿਸੀਲਦਾਰ ਮੌਕੇ 'ਤੇ ਆਉਣ ਲੱਗ ਗਏ ਡਿਊਟੀਆਂ 'ਤੇ।
ਵੀ ਗਰੀਬ ਅਮੀਰ ਦੀ ਸੁਣਵਾਈ ਹੁੰਦੀ ਹੈ ਜੀ, ਅੱਗੇ ਸੁਣਵਾਈ ਨਹੀਂ ਹੁੰਦੀ ਸੀ।
ਹਾਂ,
ਪਹਿਲਾਂ ਜਿਵੇਂ ਉਹ ਕਹਿੰਦੇ ਸੀਗੇ ਵੀ ਰਿਸ਼ਵਤ ਬਹੁਤ ਚੱਲਦੀ ਸੀ, ਕੰਮ ਨਹੀਂ, ਮੈਂ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਲੱਗਦਾ ਵੀ ਉਹ ਉਵੇਂ ਦਿਖ ਰਿਹਾ?
ਬਹੁਤ ਫਰਕ ਹੈ ਜੀ।
ਅੱਗੇ ਨਾਲੋਂ ਬਹੁਤ ਫਰਕ ਹੈ ਜੀ।
ਹਾਂ, ਕਿਤੇ ਰਿਸ਼ਵਤ ਨਹੀਂ ਹੁੰਦੀ, ਛੇਤੀ ਕੀਤੇ ਮੰਗਦਾ ਕੰਮ ਵੀ ਹੁੰਦਾ ਜੀ, ਜਾਣਸਾਰ ਕੰਮ ਹੁੰਦਾ ਹੈ।
ਹਾਂਜੀ, ਹੁਣ ਕੋਈ ਰਿਸ਼ਵਤ ਨਹੀਂ ਚੱਲਦੀ ਜੀ, ਕੰਮ ਵੀ।
ਜਿਵੇਂ ਮੰਨ ਲਓ, ਹਾਂ, ਸਰਕਾਰੀ ਹਸਪਤਾਲਾਂ 'ਚ ਜਾਓ, ਦਵਾਈ ਮਿਲਦੀ ਹੈ, ਵਧੀਆ ਡਾਕਟਰ ਹੈ, ਚੰਗੇ ਤੋਂ ਚੰਗੇ ਜਾਣਸਾਰ ਮਰੀਜ਼ ਨੂੰ ਹੱਥ ਪਾਉਂਦੇ ਹੈ, ਗਰੀਬ ਅਮੀਰ ਨੂੰ ਇੱਕੋ ਜਿਹਾ ਗਿਣਦੇ ਹੈ।
ਤੁਹਾਨੂੰ ਲੱਗਦਾ ਵੀ ਹੁਣ ਅਫਸਰ ਡਰ ਕੇ ਰਹਿੰਦੇ ਆ ਸਰਕਾਰ ਤੋਂ? ਤੁਸੀਂ ਆ ਜਿਹੜੇ ਮੁਹੱਲਾ ਕਲੀਨਿਕ ਬਣਾਏ, ਆਮ ਆਦਮੀ ਕਲੀਨਿਕ, ਉੱਥੇ ਕਦੇ ਜਾਣ ਦਾ ਮੌਕਾ ਮਿਲਿਆ ਤੁਹਾਨੂੰ?
ਨਹੀਂ ਜੀ ਮਿਲਿਆ, ਬਿਲਕੁਲ ਨਹੀਂ ਮਿਲਿਆ।
ਅੱਛਾ, 10 ਸਾਲ ਅਕਾਲੀਆਂ ਦਾ ਰਾਜ ਵੀ ਰਿਹਾ ਤੁਹਾਡੇ ਇੱਥੇ, ਤੁਹਾਡੇ ਲੋਕਾਂ ਦਾ ਉਹਦੇ ਵਿੱਚ ਬਹੁਤ ਵੱਡਾ ਹੱਥ ਸੀ ਕਿਉਂਕਿ ਇੱਥੋਂ ਬੜਾ ਵਧੀਆ ਹੁਮ ਹੁਮਾ ਕੇ ਵੋਟਾਂ ਪਈਆਂ। 10 ਸਾਲ ਬਾਦਲ ਸਾਹਿਬ ਦਾ ਰਾਜ ਸੀ, ਉਦੋਂ ਕਿਵੇਂ ਦਾ ਦੇਖਿਆ ਵੀ ਉਹ ਰਾਜ ਦੁਬਾਰਾ ਕਿਉਂ ਨਹੀਂ ਆ ਪਾਇਆ ਅਕਾਲੀਆਂ ਦਾ?
ਜਿੰਨਾ ਚਿਰ ਇਹ ਬਾਦਲ ਸਾਹਿਬ ਸੀ, ਓਨਾ ਚਿਰ ਚੰਗੇ ਕੰਮ ਹੁੰਦੇ ਰਹੇ ਆ ਜੀ। ਸਾਡੇ ਮੋਟਰਾਂ ਮਾਟਰਾਂ ਵੀ ਉਹਨਾਂ ਨੇ ਲਵਾਈਆਂ ਤੇ ਉਦੋਂ ਬਾਅਦ ਫਿਰ ਇਹਨਾਂ ਨੇ ਅਣਸੁਣੀਆਂ ਲੱਗ ਗਏ ਕਰਨ, ਫਿਰ ਲੋਕ ਇਹਨਾਂ ਤੇ ਨਾਰਾਜ਼ ਹੋ ਗਏ।
ਠੀਕ ਹੈ। ਅੱਛਾ, ਬੀਜੇਪੀ ਵੀ ਇਸ ਵਾਰ ਅੱਡ ਲੜ ਰਹੀ ਜੀ ਸਾਰੀਆਂ ਸੀਟਾਂ ਤੇ, ਇੱਥੇ ਤੁਹਾਡੇ ਪਰਮਪਾਲ ਕੌਰ ਹੈ, ਅਫਸਰ ਰਹੇ ਨੇ, ਲੱਗਦਾ ਵੀ ਬੀਜੇਪੀ ਵੀ ਕੁਛ ਨਾ ਕੁਛ ਸੀਟ ਲੈ ਜੂਗੀ?
ਨਹੀਂ ਜੀ, ਨਹੀਂ ਲੈ ਜਾ ਸਕਦੀ। ਹਾਂਜੀ ਹਾਂਜੀ, ਚੰਗਾ ਨਹੀਂ ਸਮਝਦੇ।
ਇਹ ਚੰਗਾ ਹੀ ਨਹੀਂ ਸਮਝਦੇ ਜੀ ਲੋਕ ਇਹਨਾਂ ਨੂੰ, ਚੰਗਾ ਨਹੀਂ ਸਮਝਦੇ ਜੀ ਲੋਕ।
ਕਿਸ ਕਾਰਨ ਨਹੀਂ ਚੰਗਾ ਸਮਝਦੇ?
ਆ ਜੀ ਮੋਦੀ ਦਾ ਕਰਕੇ ਜੀ, ਸੜਕਾਂ ਤੇ ਕਿਸਾਨ ਰੁਲੀ ਗਏ ਐ, ਕਿੰਨਾ ਚਿਰ ਕਹਿ ਕੁਹਾ ਕੇ ਦੁਬਾਰੇ ਫੇਰ ਮੁੱਕਰ ਗਏ।
ਹਜੇ ਵੀ ਰੁਲੀ ਜਾਂਦੇ ਆ ਜੀ, ਹਜੇ ਵੀ ਰੁਲੀ ਜਾਂਦੇ ਆ।
ਅਜੇ ਵੀ ਰੁਲੀ ਜਾਂਦੇ ਆ ਜੀ। ਬਿੱਲ
ਪਰ ਤੁਹਾਨੂੰ ਲੱਗਦਾ ਵੀ ਇਹ ਸਹੀ ਹੈ ਵੀ ਸਾਰੇ ਮਾਫ ਕਰ ਦੇਣੇ ਚਾਹੀਦੇ ਸੀਗੇ? ਬੋਝ, ਕਈ ਕਹਿੰਦੇ ਬੋਝ ਪੈ ਹੀ ਜਾਂਦਾ ਲੋਕਾਂ ਤੇ ਹੀ ਪੈ ਜਾਣਾ ਇਹ ਤਾਂ ਬਿੱਲ ਦਾ ਬੋਝ।
ਨਹੀਂ, ਲੋਕਾਂ ਤੇ ਤਾਂ ਜਦੋਂ ਪਊ ਦੇਖੀ ਜਾਊ ਜੀ, ਹਜੇ ਤਾਂ ਸਾਨੂੰ ਤਾਂ ਆਇਆ ਵੀ ਸਰਕਾਰ ਕੇਰਾਂ ਸੁੱਖ ਹੋ ਗਿਆ ਜੀ, ਬਹੁਤ ਜ਼ਿਆਦਾ ਆਰਾਮਦਾਰੀ ਹੈ।
ਕੇਰਾਂ ਸੁੱਖ ਹੈ।
ਕਈ ਵਾਰ ਕਬੀਲਦਾਰੀ 'ਚ ਨਹੀਂ ਵੀ ਪੈਸਾ ਬਣਦਾ ਸੀ, ਸਾਨੂੰ ਦੁੱਗਣੇ ਤਿੱਗਣੇ ਭਰਨੇ ਪੈਂਦੇ ਸੀ। ਹੁਣ ਸਾਨੂੰ ਬਹੁਤ ਜ਼ਿਆਦਾ ਸੁੱਖ ਹੋ ਗਿਆ ਵੀ ਬਿੱਲ ਸਾਨੂੰ ਮਾਫ ਕਰਤੇ ਨੇ। ਜਿੰਨਾ ਇਹਦੇ 'ਚ ਵਿਚਾਰਾ ਕਰੀ ਜਾਂਦਾ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦੇ ਹੱਕ 'ਚ ਕੰਮ।